ਗੁਰਸ਼ਰਨ, ਆ ਦੇਖ ਲਾ, Prabh ਅੱਜ ਚਾਹ ਬਣਾ ਰਹੀ ਆ। ਦੇਖ ਲੈ, ਇਹਨੇ ਗੈਸ ਦਾ ਹਾਲ ਕੀ ਬਣਾ ਲਿਆ ਚਾਹ ਬਣਾਉਂਦੀ ਬਣਾਉਂਦੀ ਨੇ। ਇਹ ਕਹਿੰਦੀ ਮੈਂ ਚਾਹ ਸਿੱਖ ਕੇ ਜਾਣੀ, ਮੈਂ ਆਪਦੇ Guggu ਮਾਮੇ ਵਾਸਤੇ ਬਣਾਇਆ।
ਰੁਕ ਜਾ ਨੀ, ਰੁਕ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁਰਸ਼ਰਨ, ਆ ਦੇਖ ਲਾ, Prabh ਅੱਜ ਚਾਹ ਬਣਾ ਰਹੀ ਆ। ਦੇਖ ਲੈ, ਇਹਨੇ ਗੈਸ ਦਾ ਹਾਲ ਕੀ ਬਣਾ ਲਿਆ ਚਾਹ ਬਣਾਉਂਦੀ ਬਣਾਉਂਦੀ ਨੇ। ਇਹ ਕਹਿੰਦੀ ਮੈਂ ਚਾਹ ਸਿੱਖ ਕੇ ਜਾਣੀ, ਮੈਂ ਆਪਦੇ Guggu ਮਾਮੇ ਵਾਸਤੇ ਬਣਾਇਆ ਕਰਨੀ ਚਾਹ। Guggu ਮਾਮੇ ਦੀ ਫੇਵਰੇਟ ਹੈ ਨਾ ਚਾਹ।
ਮੈਂ ਤਾਂ ਚਾਹ ਸਿੱਖ ਲਈ ਆ।
ਹਾਏ ਹਨਾ, ਮਾਸੀ ਉਹਨਾਂ ਨੂੰ ਵੀ ਸੁੱਖ ਬਣ ਜਾਣਾ ਵੀ Prabh ਚਾਹ ਬਣਾ ਲੈਂਦੀ ਹੈ ਨਾ। ਕੀ ਖਿਆਲ ਆ?
ਵੇਖਿਓ, ਅੱਜ ਦੀ ਚਾਹ ਬੜੀ ਟੇਸਟੀ ਹੋਊ ਕਿਉਂਕਿ ਮੇਰੇ ਹੱਥਾਂ 'ਚ ਜਾਦੂ ਆ।
ਇੱਧਰ ਟਿੰਮੂ ਹੋਣੀ ਤੰਗ ਕਰੀ ਜਾਂਦੇ ਹੈਗੇ।
ਨਹੀਂ, ਤੇਰੀ ਗੱਡੀ ਵੜ ਗਈ ਹੈ ਕੁੜੀ ਰੋਕੀ ਗੱਡੀ।
ਰੋਕ ਰੋਕ ਇਹਨੂੰ, ਗੱਡੀ ਦੇ ਥੱਲੇ ਨਾ ਆ ਜੇ ਕਿਤੇ।
ਚੱਲ ਵੜ, ਚੱਲ ਗੱਡੀ ਵੜ, ਵੜ ਗੱਡੀ। ਆ ਬੈ ਕਰ ਗੱਡੀ ਛੱਡ ਗਈ।
ਆ ਗਈ। ਰੁਕ ਜਾ, ਰੁਕ ਜਾ ਨੀ, ਰੁਕ ਜਾ।
ਨਹੀਂ, ਇੱਕ ਸਾਨੂੰ ਕੰਮ ਹੈ, ਸਾਨੂੰ ਤੁਸੀਂ ਜਾਣ ਨਹੀਂ ਦਿੰਦੀਆਂ।
ਆਹੋ, ਇੱਕ ਇਹ ਨਹੀਂ ਜਾਣ ਦਿੰਦਾ। ਨਾਲ ਜਾਣਾ ਹੀ ਨਹੀਂ ਸਾਡੇ ਨਾਲ।
ਨਾਲ ਜਾਣਾ।
ਵੇਖ ਲੈ, ਸਾਰੀ ਦਿਹਾੜੀ ਉੱਥੇ ਗਰਮੀ 'ਚ ਹੀ ਮਰੇਗੀ।
ਹਾਂ, ਉੱਥੇ ਮਸ਼ੀਨ ਵੈਲਡਿੰਗ ਕਰਨੀ ਅਸੀਂ ਜਾ ਕੇ।
ਆਹ ਅਸੀਂ ਕੰਮ ਧੰਦੇ ਬਹੁਤ ਆ ਸਾਨੂੰ।
ਹਾਂ, ਵੇਲੇ ਇਹਨਾਂ ਨੂੰ ਵੇਲੇ
ਕੀ ਲੈ ਦੱਸ। ਸੋਖੀ ਵੇਖ ਲੈ, ਗੱਲ ਸੁਣ ਲੈ, ਕਿੱਥੋਂ ਦਾ ਦਾਣਾ ਪਾਣੀ ਕਿੱਥੇ ਲਿਖਿਆ ਹੁੰਦਾ ਨਾ।
ਹਾਂਜੀ। ਬਸ ਇਹ।
ਕੰਮ ਕਿਸੇ ਦੇ ਆਏ ਆ, ਚਾਹ ਕੋਈ ਪਿਆਉਂਦਿਆ ਸਾਨੂੰ।
ਹਾਂ, ਇੱਜ਼ਤ ਮਾਣ ਹੈ ਬਈ, ਇੱਜ਼ਤ ਮਾਣ।
ਮਿਲ ਜੇ ਜਿਹੜਾ ਮਹਾਰਾਜ ਦੀ ਕਿਰਪਾ ਨਾਲ।
ਹਾਂ, ਸਹੀ ਹੈ।
ਬਾਈ ਮਸ਼ੀਨ ਦਾ ਚੱਕਰ ਅਸੀਂ ਦਿਆ ਤੋੜ ਤੇ ਹੁਣ ਸੋਖੀ ਵੀਰ ਜੀ ਆਲ ਰਾਊਂਡਰ ਜਿਹੜੇ ਬੰਦੇ ਨੇ ਇਹ ਵੈਲਡ ਕਰਨਗੇ ਹੁਣ। ਸਾਰੇ ਦੇ ਵਿਚਾਰੇ ਦੀ ਇੱਕ ਕੀਤਾ ਪਿਆ, ਸਾਰੇ ਬਲੇਡ ਹੀ ਵਿੰਗੇ ਕਰਤੇ ਵਿਚਾਰੇ ਦੇ ਗਰੀਬ ਦੇ।
ਘੁਮਾ ਕੇ ਦੂਜੇ ਪਾਸੇ ਨੂੰ ਕਰਤੇ ਪੁੱਠਾ ਵੱਢ।
ਉਹ ਦੂਜੇ ਬੰਨੇ ਤਾਂ ਹੈ ਹੀ ਕੋਈ ਨਹੀਂ ਬਲੇਡ ਸਾਰੇ ਢਾ ਤੇ
ਇੱਧਰ ਇਹ ਕੋਈ ਨਹੀਂ।
ਪਤਾ ਨਹੀਂ ਕਿੱਥੇ ਲੰਘ ਲੁੰਘ ਗਏ।
ਇਹ ਤਾਂ
ਜਿਹੜੇ ਮਾੜੇ ਮੋਟੇ ਬਚੇ ਆ ਉਹ ਅਸੀਂ ਰਹਿਣ ਨਹੀਂ ਦੇਣੇ ਸੋਖੀ ਕਿ ਨਹੀਂ ਹੋਏ।
ਉਹ ਲਾ ਦੇਣੇ ਉਹਦੀਆਂ।
ਉਹ ਅਸੀਂ ਤੱਕ ਸੂ ਦੇਣੇ ਇੱਥੇ ਹੀ।
ਇੱਥੇ ਵੱਜਦੇ ਰਹੇ ਤੇਰਾ ਬਣਾਉਂਦੀ ਆ, ਵੇਖੋ ਵੱਜ ਵੱਜ ਕੇ ਦਿੱਤੇ ਆਪਣੇ ਆਪ।
ਓ ਜਾ ਯਾਰ, ਹੈਂ ਦੱਬਿਓ ਨਾ ਵੈਲਡਿੰਗ ਦਾ ਕੰਮ।
ਹਾਂਜੀ। ਹਾਂਜੀ ਭਾਈ, ਹਾਂਜੀ। ਇਹ ਭਾਈ ਥੋੜਾ ਪੱਕਾ ਕੰਮ ਕੀਤਾ ਸੀ, ਅਸੀਂ ਥੋੜਾ ਕੱਚਾ ਕਰਨ ਲੱਗੇ ਹਾਂ।
ਹਾਂ ਭਈਆ ਜੀ, ਹਾਂ ਅਸੀਂ ਥੋੜਾ ਹੋਰ ਕੱਚਾ ਕਰਨ ਲੱਗੇ ਗਏ। ਸੋਖੀ ਚੰਗੀ ਤਰ੍ਹਾਂ ਸਫਾਈ ਕਰਦੇ, ਪਤਾ ਨਾ ਲੱਗੇ ਇੱਥੇ ਖਲਾਰਾ ਪਾਈ ਰੱਖਿਆ ਆਪਾਂ, ਠੀਕ ਹੈ ਨਾ। ਬਾਕੀ ਉਹ ਮੁੰਡੇ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, thank you Shah ji ਮਦਦ ਵਾਸਤੇ, ਬਹੁਤ ਮਦਦ ਕੀਤੀ ਮੁੰਡੇ ਨੇ ਯਾਰ ਸਾਡੀ।
ਆ ਤੇਰੇ ਮਾਮੇ ਦੇ ਮੁੰਡੇ ਵੇਖਣਗੇ। ਆਹ ਡਰਾਈਵਰ ਸਾਹਿਬ ਨੇ ਤੇਰੇ ਫਸਾ ਛੱਡੀ ਆ, ਨਾ ਕੋਈ ਛੱਡਿਆ ਇਹਦਾ। ਇਹ ਮੂੰਹ ਨਹੀਂ ਕਰਦਾ, ਲਿਆ ਲਿਆ, ਇਹਨੇ ਕੱਢਣੀ ਆ।
ਤੈਨੂੰ ਕਿਹਾ ਨਾ ਤੋੜ ਦੇਣਾ ਇਹਨੇ। ਬੰਦ ਕਿਉਂ ਕਰ? ਆਵੇ ਤੋੜ ਕੇ ਪਰਾਂ ਕੀਤਾ ਸੰਗਲ ਤੇਰਾ। ਕਹਿੰਦਾ ਇਹ ਕਿੱਥੇ ਟੁੱਟ ਜੂ, ਮਾੜਾ ਜਿਹਾ ਜ਼ੋਰ ਲੱਗਣਾ ਬਾਈ। ਮੈਂ ਪਤਾ ਕਿੰਨੀਆਂ 18 19 ਕਢਾ। ਓ ਪੈ ਗਿਆ, ਗਿਫਟ ਹੋ ਗਿਆ। ਉਹ ਵੇਖਿਆ, ਮੈਂ ਉਹਨੂੰ ਕਿਹਾ ਸੀ ਤਾਰ ਲੈ ਆ, ਉਹ ਆਉਂਦਾ ਹੀ ਤਾਰ ਲੈ ਕੇ। ਉਹ ਚੋਬਰ ਨੇ ਕੰਮ ਸਾਰਨਾ ਤੁਹਾਡਾ।
ਬਾਈ ਕਹਿ ਦੇ।
ਮੈਂ ਨਹੀਂ ਜਾਣਾ ਮਾਮਿਆਂ ਦੇ। ਕਹ ਮੈਂ ਮਾਮੇ ਆ ਲੈ, ਮਾਮੇ ਆ ਕਰਾਉਂਦੇ ਹੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।